ਰੀਲਾਂ ਰੀਲਾਂ ਨਾ ਖੇਡ, ਨੰਬਰ ਦਿੱਤਾ ਆ, ਫੋਨ ਲਾ ਲਾ, ਆ ਜਾ। ਜਿਹੜਾ ਤੇਰੇ 'ਚ ਜ਼ਿਆਦਾ, ਜਿਹੜੀ ਤੇਰੇ ਤੈਨੂੰ ਜ਼ਿਆਦਾ ਕੰਡ ਉੱਠਦੀ ਪਈ ਆ ਨਾ, ਇਹ ਕੰਡ ਹੋਊਗੀ ਟਾਈਮ ਨਾਲ ਠੰਡੀ। ਜ਼ਿਆਦਾ ਗੱਲਾਂ ਨਾ ਆ ਨੈਟ ਵਾਲੀਆਂ ਗੱਲਾਂ ਛੱਡ ਦੇ।
ਨਿਹੰਗ Satnam Singh ਦਾ ਪੈ ਗਿਆ ਵੱਡਾ ਪੰਗਾ। ਜੀ ਹਾਂ, ਸਤਨਾਮ ਸਿੰਘ ਨੂੰ ਤਾਂ ਲਗਭਗ ਹਰ ਕੋਈ ਜਾਣਦਾ ਹੀ ਹੈ ਅਤੇ ਪਿਛਲੇ ਕਈ ਦਿਨਾਂ ਤੋਂ ਉਹ ਲਗਾਤਾਰ ਚਰਚਾ ਅਤੇ ਵਿਵਾਦਾਂ ਵਿੱਚ ਘਿਰਿਆ ਹੋਇਆ ਵਾ। ਸਤਨਾਮ ਸਿੰਘ ਦੇ ਕਹਿਣ ਮੁਤਾਬਕ ਇਸ ਸਮੇਂ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਿਹਾ ਵਾ ਅਤੇ ਕੋਈ ਵੀ ਉਸ ਦਾ ਸਾਥ ਨਹੀਂ ਦੇ ਰਿਹਾ। ਇਸੇ ਦੌਰਾਨ ਕੱਲ੍ਹ ਉਸ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਲਾਰੈਂਸ ਬਿਸ਼ਨੋਈ ਕੋਲ ਮਦਦ ਦੀ ਗੁਹਾਰ ਵੀ ਲਗਾਈ ਗਈ। ਦੂਜੇ ਪਾਸੇ ਕੁਝ ਨਿਹੰਗ ਸਿੰਘਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਵਾ ਕਿ ਉਹ ਗੱਦਾਰੀ ਕਰਕੇ ਹੁਣ ਡਰ ਦੇ ਮਾਰੇ ਦੂਰ ਭੱਜ ਰਿਹਾ ਵਾ। ਹੁਣ ਇਸ ਦੇ ਜਵਾਬ ਵਿੱਚ ਸੁਣੋ ਸਤਨਾਮ ਸਿੰਘ ਨੇ ਕੀ ਕਿਹਾ।
ਅਕਾਲ ਸੰਗਤ ਜੀ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਆ, ਆਪਾਂ ਕੋਈ ਘਬਰਾਏ ਨਹੀਂ, ਕੋਈ ਦਿਲ ਨਹੀਂ ਛੱਡਿਆ ਆ, ਠੀਕ ਆ। ਪਰ ਬਹੁਤ ਕੁਝ ਸੋਚਦਾ ਇੱਕ ਮਰਦ ਬੰਦਾ, ਬਹੁਤ ਕੁਝ ਸੋਚਣਾ ਪੈਂਦਾ। ਆਪਾਂ ਕਿੱਥੇ ਬੈਠੇ ਆ, ਕਿਹਦੇ ਘਰ ਬੈਠੇ ਆ, ਕੌਣ ਆਪਣੇ ਨਾਲ ਆ, ਜੇ ਕੁਝ ਆਪਣੇ ਤੇ ਕੋਈ ਐਕਸ਼ਨ ਹੁੰਦਾ ਕੀ ਕੀ ਹੋਊਗਾ, ਕੌਣ ਕੌਣ ਰਗੜਿਆ ਜਾਊ, ਕੌਣ ਕੌਣ ਮਾਰਿਆ ਜਾਊ, ਬੜਾ ਕੁਝ ਸੋਚਣਾ ਪੈਂਦਾ, ਬੜਾ ਕੁਝ ਸਟ੍ਰੈਸ ਆ ਜਾਂਦਾ, ਠੀਕ ਹੈ ਜੀ। ਪਰ ਸੰਗਤ ਜੀ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਇਹ ਆ, ਹੁਣ ਕੱਲ੍ਹ ਦੇ ਤੁਸੀਂ ਬਿਆਨ ਦੇਖ ਲਏ ਆ ਬੁੱਢੇ ਦਲ ਦੇ ਜਥੇਦਾਰ ਬਲਵੀਰ ਸਿੰਘ ਤੇ ਜਿਹੜਾ ਅਕਾਲ ਤਖਤ ਦਾ ਪਜਾਮੀ ਵਾਲਾ ਜਥੇਦਾਰ ਗੜਗੱਜ ਸਿੰਘ, ਉਹਨਾਂ ਨੂੰ ਬਾਕੀ ਸਾਰੇ ਮੁੱਦੇ ਛੱਡ ਕੇ ਉਹ ਸਤਨਾਮ ਸਿੰਘ ਦੇ ਮਗਰ ਹੱਥ ਧੋ ਕੇ ਪੈ ਗਏ ਆ। ਸਿਰਫ ਇਸ ਕਰਕੇ ਸੰਗਤ ਜੀ, ਸਿਰਫ ਤੁਹਾਡੇ ਚਰਨਾਂ 'ਚ ਬੇਨਤੀ, ਤੁਹਾਡਾ ਦਾਸ, ਤੁਹਾਡਾ ਕੁੱਤਾ, ਸਿਰਫ ਇਸ ਕਰਕੇ ਮੈਨੂੰ ਸਜ਼ਾ ਮਿਲ ਰਹੀ ਆ। ਜੇ ਮੈਂ ਇਹਨਾਂ ਦੀ ਗੱਲ ਮੰਨ ਲਵਾਂ ਕਿ ਤੂੰ ਭਗਤ ਕਹਿ, ਭਗਤ ਰਵਿਦਾਸ ਕਹਿ, ਭਗਤ ਰਵਿਦਾਸ ਕਹਿ, ਸਤਿਗੁਰੂ ਕਾਹਤੇ ਕਹਿਣਾ ਆ? ਤੁਹਾਨੂੰ ਇੱਕ ਗੱਲ ਕਹੀ ਸੀ ਨਾ, ਇਹ ਕਹਿੰਦੇ ਨੇ ਨਹੀਂ ਤੋੜਿਆ ਆ ਸਾਰੀ ਸੰਗਤ ਨੂੰ, ਤੋੜ ਤੋੜ ਕੇ ਸਿੱਖੀ ਦਾ ਐਡਾ ਘਾਣ ਕਰ ਦਿੱਤਾ ਇਹਨਾਂ ਨੇ ਕਿ ਇਹ ਅੱਜ ਕਹਿੰਦੇ ਨੇ ਕਿ ਅਸੀਂ ਦੋ ਕਰੋੜ ਆ, ਦੋ ਪਰਸੈਂਟ ਆ। ਜਿਹੜੀ ਆਪਾਂ ਗੱਲ ਕੀਤੀ ਆ ਨਾ ਕਿ ਸਤਿਗੁਰੂ ਰਵਿਦਾਸ ਸਾਹਿਬ ਮਹਾਰਾਜ ਦੀ, ਸੱਚੇ ਪਾਤਸ਼ਾਹ ਜੀਆਂ ਦੀ ਜਿਹੜੀ ਤੀਹ ਕਰੋੜ ਸੰਗਤ ਆ, ਜਦੋਂ ਉਹਨਾਂ ਨੂੰ ਮਤਲਬ ਆ ਕਿ ਅਸਲ ਗੁਰਬਾਣੀ ਦਾ, ਅਸਲ ਪ੍ਰੇਮ ਦਾ, ਅਸਲ ਧਰਮ ਦਾ ਪਤਾ ਲੱਗਾ ਤਾਂ ਕੀ ਹੋਊਗਾ? ਇਹ ਡਰਦੇ ਨੇ ਹੁਣ, ਇਹ ਡਰਦੇ ਨੇ ਕਿ ਇਹਨਾਂ ਦੇ ਹੱਥਾਂ 'ਚੋਂ ਇਹ ਧਰਮ ਜਿਹੜੇ ਗੱਦੀਆਂ, ਇਹ ਗੋਲਕਾਂ ਜਾਣਗੀਆਂ। ਜਦੋਂ ਤੁਸੀਂ ਆਮ ਲੋਕ, ਆਮ ਘਰਾਂ ਦੇ ਨੌਜਵਾਨ ਉੱਠ ਕੇ ਜਦੋਂ ਇਹਨਾਂ ਨੂੰ ਸਵਾਲ ਕਰਨਗੇ, ਇਹ ਤਾਂ ਡਰਦੇ ਆ। ਤਾਂ ਹੁਣ ਜਾਣੀ ਕਿ ਉਹ ਤੁਸੀਂ ਦੇਖੋ, ਓਏ ਮੈਂ ਤਾਂ ਪ੍ਰਚਾਰਕ ਵੀ ਨਹੀਂ ਹੈਗਾ, ਉਹ ਮੈਂ ਕੋਈ ਪ੍ਰਚਾਰਕ ਆ, ਮੈਂ ਤਾਂ ਆਪਣਾ ਕੰਮ ਕਰਦਾ, ਖੇਤੀ ਕਰਦਾ ਹੈ। ਪ੍ਰਚਾਰ ਦੇ ਕੋਈ ਮੈਂ ਕੋਈ ਫਿਕਸ ਕੀਤੇ ਪੈਸੇ ਨਹੀਂ ਲੈਂਦਾ ਕਿ ਮੈਂ ਇੰਨੇ ਪੈਸੇ ਲੈਣੇ ਆ, ਜੋ ਸੰਗਤ ਦੇ ਦਿੰਦੀ ਆਪਾਂ ਨੂੰ ਪ੍ਰਵਾਨ ਆ, ਠੀਕ ਆ। ਪਰ ਇਹ ਤਾਂ ਕਰਕੇ ਆਪਣੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ, ਸਾਰੇ ਜਣੇ ਹੱਥ ਧੋ ਕੇ ਪਿੱਛੇ ਪੈ ਗਏ ਆ, ਠੀਕ ਆ। ਮੈਂ ਅੱਜ ਤੱਕ ਕਦੇ ਕਿਸੇ ਮਾਂ ਦੇ ਪੁੱਤ ਨੂੰ ਗਲਤ ਰਾਹੇ ਨਹੀਂ ਪਾਇਆ, ਨਸ਼ੇ ਤੇ ਨਹੀਂ ਲਾਇਆ, ਠੀਕ ਆ।
ਕਦੇ ਕਿਸੇ ਨੂੰ ਗਲਤ ਗਾਈਡ ਨਹੀਂ ਕੀਤਾ, ਕਿਸੇ ਨੂੰ ਪਰਮੇਸ਼ਵਰ ਦੇ ਨਾਲ, ਸਤਿਗੁਰੂ ਦੇ ਨਾਲ, ਗੁਰੂ ਦੇ ਨਾਲ ਹੀ ਜੋੜਿਆ ਹੋਊਗਾ। ਇਸ ਕਰਕੇ ਸੰਗਤ ਜੀ, ਇਹ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਆ, ਇਹਨਾਂ ਆਪਾਂ ਨੂੰ ਕੋਈ ਦੂਜਾ ਨਹੀਂ ਹੈਗਾ। ਹੁਣ ਤਾਂ ਛੱਡ ਦਿੱਤੀਆਂ ਆਪਾਂ ਪਰਮੇਸ਼ਰ ਤੇ ਕੋਈ ਨਹੀਂ, ਪਰ ਮੈਨੂੰ ਸਾਥ ਚਾਹੀਦਾ, ਮੈਨੂੰ ਹਿੰਦੂਆਂ ਦਾ ਵੀ ਸਾਥ ਚਾਹੀਦਾ, ਸਾਰਿਆਂ ਦਾ। ਹੁਣ ਤਾਂ ਚੰਗਿਆਂ ਮਾੜਿਆਂ ਦਾ ਸਾਰਿਆਂ ਦਾ ਸਾਥ ਚਾਹੀਦਾ, ਕਿਉਂਕਿ ਬਹੁਤ ਵੱਡੀ ਧਿਰ ਨੇ ਆਪਣੇ ਤੇ ਐਕਸ਼ਨ ਲੈ ਲਿਆ, ਬਹੁਤ ਵੱਡੀ ਧਿਰ ਆਪਣੇ ਤੇ ਐਕਸ਼ਨ ਲੈਣ ਲੱਗ ਪਈ ਆ ਹੁਣ। ਤੇ ਭੁੱਲਾਂ ਚੁੱਕਾਂ ਦੀ ਖਿਮਾ, ਜਿੰਨਾ ਚਿਰ ਹੁਣ ਸਰੀਰ 'ਚ ਸਵਾਸ ਆ ਆਪਾਂ ਇਦਾਂ ਹੀ ਗੱਜਾਂਗੇ। ਅੱਜ ਮਾਰਦੇ, ਕੱਲ੍ਹ ਨੂੰ ਮਾਰ ਦੇਣ, ਤਾਂ ਕਰਕੇ ਆਪਾਂ ਜਾਣੀ ਕਿ ਜਿਹੜਾ ਜਿਹੜਾ ਲੱਗਦਾ ਕਿ ਆਹ ਆਹ ਬੰਦਾ ਆਪਣਾ ਸਾਥ ਦੇ ਸਕਦਾ, ਉਹ ਉਹ ਬੰਦੇ ਦਾ ਆਪਾਂ ਉਹ ਉਹ ਬੰਦੇ ਨਾਲ ਆਪਾਂ ਗੱਲ ਕਰ ਰਹੇ ਆ। ਤੇ ਭਗਵੰਤ ਮਾਨ ਸਾਹਿਬ, ਤੁਹਾਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਹੈ, ਤੁਹਾਨੂੰ ਵੀ ਦਬਾਉਂਦੇ ਸੀ।
ਹੁਣ ਤੁਸੀਂ ਇਸ ਪੂਰੇ ਮੁੱਦੇ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।